ਪ੍ਰਸਿੱਧ ਪਬਲਿਕ ਸਕੂਲ ਮੰਡੀ ਗੋਬਿੰਦਗੜ੍ਹ ਦੇ ਸਕੂਲੀ ਬੱਚਿਆਂ ਦੀ ਵੈਨ ਦਾ ਹੋਇਆ ਵੱਡਾ ਹਾਦਸਾ। ਫਰੰਟ ਦਾ ਤੇ ਸਾਈਡ ਦੇ ਸ਼ੀਸ਼ੇ ਟੁੱਟੇ, ਟਾਇਰਾਂ ਨੂੰ ਵੀ ਪੁੱਜਾ ਭਾਰੀ ਨੁਕਸਾਨ। ਪ੍ਰਾਪਤ ਜਾਣਕਾਰੀ ਅਨੁਸਾਰ ਮੰਡੀ ਗੋਬਿੰਦਗੜ੍ਹ ਦੇ ਇੱਕ ਪ੍ਰਸਿੱਧ ਪਬਲਿਕ ਸਕੂਲ ਦੇ ਸਕੂਲੀ ਬੱਚਿਆਂ ਦੀ ਵੈਨ ਦਾ ਅੱਜ Khanna ਦੇ ਨਜ਼ਦੀਕ ਪਿੰਡ ਰਤਨਹੇੜੀ ਦੇ ਨਾਲ ਬੂਥਗੜ੍ਹ ਪਿੰਡ ਦੇ ਖੇਤਾਂ ਨਜ਼ਦੀਕ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪ੍ਰਸਿੱਧ ਪਬਲਿਕ ਸਕੂਲ ਮੰਡੀ ਗੋਬਿੰਦਗੜ੍ਹ ਦੇ ਸਕੂਲੀ ਬੱਚਿਆਂ ਦੀ ਵੈਨ ਦਾ ਹੋਇਆ ਵੱਡਾ ਹਾਦਸਾ। ਫਰੰਟ ਦਾ ਤੇ ਸਾਈਡ ਦੇ ਸ਼ੀਸ਼ੇ ਟੁੱਟੇ, ਟਾਇਰਾਂ ਨੂੰ ਵੀ ਪੁੱਜਾ ਭਾਰੀ ਨੁਕਸਾਨ। ਪ੍ਰਾਪਤ ਜਾਣਕਾਰੀ ਅਨੁਸਾਰ ਮੰਡੀ ਗੋਬਿੰਦਗੜ੍ਹ ਦੇ ਇੱਕ ਪ੍ਰਸਿੱਧ ਪਬਲਿਕ ਸਕੂਲ ਦੇ ਸਕੂਲੀ ਬੱਚਿਆਂ ਦੀ ਵੈਨ ਦਾ ਅੱਜ Khanna ਦੇ ਨਜ਼ਦੀਕ ਪਿੰਡ ਰਤਨਹੇੜੀ ਦੇ ਨਾਲ ਬੂਥਗੜ੍ਹ ਪਿੰਡ ਦੇ ਖੇਤਾਂ ਨਜ਼ਦੀਕ ਇਹ ਵੱਡਾ ਹਾਦਸਾ ਵਾਪਰਿਆ। ਸਕੂਲੀ ਵੈਨ ਦਾ ਫਰੰਟ ਦਾ ਸ਼ੀਸ਼ਾ ਪੂਰੀ ਤਰ੍ਹਾਂ ਟੁੱਟਿਆ ਅਤੇ ਸਾਈਡ ਦੇ ਵੀ ਸ਼ੀਸ਼ੇ ਟੁੱਟੇ ਹੋਏ ਚਕਨਾਚੂਰ ਹੋਏ ਨਜ਼ਰ ਆ ਰਹੇ ਹਨ ਅਤੇ ਟਾਇਰਾਂ ਨੂੰ ਵੀ ਭਾਰੀ ਨੁਕਸਾਨ ਹੋਇਆ ਦੇਖ ਰਹੇ ਹੋ। ਪਰੰਤੂ ਸਕੂਲੀ ਵੈਨ ਦੇ ਮੌਕੇ ਤੇ ਅਧਿਆਪਕਾਵਾਂ ਅਤੇ ਵੈਨ ਦੇ ਡਰਾਈਵਰ ਨੇ ਕੈਮਰੇ ਅੱਗੇ ਆਉਣ ਤੋਂ ਇਨਕਾਰ ਕੀਤਾ ਅਤੇ ਕੈਮਰੇ ਨੂੰ ਦੇਖ ਕੇ ਉਹ ਅੱਗੇ ਖਿਸਕ ਗਏ। ਦੇਖ ਰਹੇ ਹੋ ਕਿ ਇਹ ਵੈਨ ਦਾ ਪੀਲਾ ਰੰਗ ਹੈ ਅਤੇ van lady L R D public school Mandi Gobindgarh ਦੀ ਹੈ, ਜਿਸ ਦਾ ਨੰਬਰ P B ਗਿਆਰਾਂ C A ਅਠੱਤੀ ਬਵੰਜਾ ਹੈ ਅਤੇ ਵੈਨ ਦੀ ਗਿਣਤੀ ਨੰਬਰ ਛੇ ਹੈ ਲਿਖਿਆ ਹੈ। ਅਤੇ ਸੰਪਰਕ ਲਈ ਜੋ ਸਕੂਲ ਦੀ ਵੈਨ ਤੇ ਜੋ ਨੰਬਰ ਲਿਖਿਆ ਗਿਆ ਹੈ ਜ਼ੀਰੋ ਸਤਾਰਾਂ ਪੈਂਹਠ ਇਕਵੰਜਾ ਡਬਲ ਜ਼ੀਰੋ ਇਕਾਨਵੇਂ, ਇਹ ਫੋਨ ਬਾਰ-ਬਾਰ ਕਰਨ ਤੇ ਵੀ ਸੰਪਰਕ ਨਹੀਂ ਹੋ ਸਕਿਆ।